ਨੰਗਲ ਦੇ ਆਸ-ਪਾਸ ਬੀਤੇ ਕਈ ਦਿਨਾਂ ਤੋਂ ਜੰਗਲੀ ਜੀਵਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਿਛਲੇ ਕਈ ਦਿਨਾਂ ਤੋਂ ਸਾਂਭਰਾਂ ਦੇ ਐਕਸੀਡੈਂਟ ਨਾਲ ਮਰਨ ਜਾਂ ਸ਼ਿਕਾਰ ਹੋਣ ਦੀਆਂ ਜਿੱਥੇ ਘਟਨਾਵਾਂ ਸਾਹਮਣੇ ਆ ਰਹੀਆਂ ਸਨ, ਉੱਥੇ ਬੀਤੀ ਰਾਤ ਪਿੰਡ ਤਲਵਾੜਾ ਦੇ ਨਜ਼ਦੀਕ ਗਨ ਸ਼ਾਟ ਨਾਲ ਸ਼ਿਕਾਰ ਕਰਨ ਦੀ ਘਟਨਾ ਰਿਪੋਰਟ ਕੀਤੀ ਗਈ। ਸਥਾਨਕ ਲੋਕਾਂ ਨੇ ਦੱਸਿਆ ਕਿ ਦੇਰ ਰਾਤ ਫਾਇਰ ਕਰਨ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਪੁਲਿਸ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਧਿਆਨ ਵਿੱਚ ਲਿਆਂਦਾ ਗਿਆ। ਇਸ ਘਟਨਾ ਵਿੱਚ ਸ਼ਿਕਾਰੀਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਨ੍ਹਾਂ ਵੱਲੋਂ ਗਨ ਸ਼ਾਟ ਰਾਹੀਂ ਜੰਗਲੀ ਜੀਵ ਨੂੰ ਮਾਰਿਆ ਗਿਆ ਹੈ। ਰਿਹਾਇਸ਼ੀ ਖੇਤਰ ਦੇ ਨਜ਼ਦੀਕ ਵਾਪਰੀ ਇਹ ਘਟਨਾ ਵਿਭਾਗ ਦੀ ਸੁਸਤ ਕਾਰਵਾਈ ਤੇ ਸਵਾਲ ਖੜਾ ਕਰਦੀ ਹੈ। ਦੱਸ ਦਈਏ ਕਿ ਅੱਜ ਸਵੇਰੇ ਮੌਕੇ ਤੇ ਪੁੱਜੇ ਵਿਭਾਗ ਦੇ ਅਧਿਕਾਰੀਆਂ ਨੇ ਦੇਖਿਆ ਕਿ ਕੁਝ ਥਾਵਾਂ ਤੇ ਖੂਨ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਇਸ ਇਲਾਕੇ ਵਿੱਚ ਬੀਤੀ ਰਾਤ ਸ਼ਿਕਾਰੀਆਂ ਵੱਲੋਂ ਸ਼ਿਕਾਰ ਕੀਤਾ ਗਿਆ ਹੈ ਅਤੇ ਇਹ ਇਲਾਕਾ ਪੰਜਾਬ ਅਤੇ ਹਿਮਾਚਲ ਦੀ ਸਰਹੱਦ ਦੇ ਉੱਪਰ ਹੈ ਅਤੇ ਇਸ ਇਲਾਕੇ ਵਿੱਚ ਜੰਗਲੀ ਜੀਵਾਂ ਦੀ ਭਰਮਾਰ ਹੈ। ਸ਼ਿਕਾਰੀ ਅਕਸਰ ਸਰਦੀਆਂ ਦੇ ਦਿਨਾਂ ਵਿੱਚ ਸ਼ਿਕਾਰ ਕਰਨ ਲਈ ਇਸ ਇਲਾਕੇ ਵੱਲ ਆਪਣਾ ਰੁਖ ਕਰਦੇ ਹਨ, ਪਰੰਤੂ ਵਿਭਾਗ ਵੱਲੋਂ ਇਹਨਾਂ ਸ਼ਿਕਾਰੀਆਂ ਨੂੰ ਨਕੇਲ ਨਹੀਂ ਪਾਈ ਗਈ, ਜਿਸ ਦੇ ਚਲਦਿਆਂ ਵਾਰ-ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸੇ ਇਲਾਕੇ ਦੇ ਵਸਨੀਕ ਅਤੇ ਸ੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਸੰਜੀਵ ਗੌਤਮ ਨੇ ਦੱਸਿਆ ਕਿ ਜਿਸ ਜਗ੍ਹਾ ਤੇ ਦੇਰ ਰਾਤ ਇਹ ਘਟਨਾ ਵਾਪਰੀ, ਉਹ ਰਿਹਾਇਸ਼ੀ ਖੇਤਰ ਦੇ ਬਿਲਕੁਲ ਨਾਲ ਹੈ ਅਤੇ ਜੇਕਰ ਸ਼ਿਕਾਰੀਆਂ ਦਾ ਨਿਸ਼ਾਨਾ ਖੁੰਝ ਜਾਂਦਾ ਤਾਂ ਉਸ ਨਾਲ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹ ਪੂਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ ਤੇ ਪੁਲਿਸ ਨੂੰ ਇਹ ਤਾਕੀਦ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਸਬੂਤ ਇਕੱਠੇ ਕਰਕੇ ਇਹਨਾਂ ਸ਼ਿਕਾਰੀਆਂ ਤੱਕ ਪਹੁੰਚ ਕੀਤੀ ਜਾਵੇ ਅਤੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੰਗਲੀ ਜੀਵਾਂ ਨੂੰ ਬਚਾਉਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਤੇ ਆਪਣੇ ਸ਼ੌਕ ਤੇ ਜੀਭ ਦੇ ਸਵਾਦ ਲਈ ਮਾਸੂਮ ਜੰਗਲੀ ਜੀਵਾਂ ਦਾ ਕਤਲ ਨਾ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੰਗਲੀ ਜਾਨਵਰਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਤਾਂ ਸਵੇਰੇ ਹੀ ਜਾਣਕਾਰੀ ਮਿਲੀ ਹੈ ਜੀ ਤੇ ਜੋ ਮੇਰੇ ਅਫਸਰਾਂ ਨੇ ਹੁਕਮ ਲਾਇਆ ਜੀ, ਮੈਂ ਮੌਕੇ ਤੇ ਪੁੱਜਾ ਜੀ ਆ ਕੇ ਤੇ ਅਸੀਂ ਦੇਖ ਰਹੇ ਹਾਂ ਜੀ, ਬਲੱਡ ਦਾ ਗਿਰਿਆ ਹੋਇਆ ਹੈ ਜੀ। ਹਾਂ ਜੀ। ਸਾਡੇ ਸਾਰਾ ਸਟਾਫ ਸੀਗਾ ਜੀ, ਰੇਂਜ ਅਫੀਸਰ, ਬਲਾਕ ਅਫਸਰ, ਸਾਡਾ ਸਾਰਾ ਸਟਾਫ, ਅਸੀਂ ਰਾਤ ਗਸ਼ਤ ਕਰਦੇ ਸੀਗੇ ਜੀ। ਹਾਂਜੀ।
ਤੇ ਇਹ ਤੁਹਾਨੂੰ
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ ਹੁਣ। ਹਾਂ, ਐਸਐਚਓ ਸਾਹਿਬ ਦਾ ਵੀ ਫੋਨ ਆਇਆ ਜੀ ਤੇ ਇੱਧਰੋਂ ਇਹਨਾਂ ਵੱਲੋਂ ਵੀ ਜਾਣਕਾਰੀ ਗਈ ਸਾਡੇ ਅਫਸਰਾਂ ਨੂੰ ਜੀ, ਭਾਜੀ ਹੋਰਾਂ ਵੱਲੋਂ ਜੀ।
ਤੇ ਸਰ, ਸੀਸੀਟੀਵੀ ਦੇਖੀ ਹੋਣਾ ਤੁਸੀਂ, ਆਪ ਨਜ਼ਰ ਆ ਰਹੇ।
ਤੇ ਹਾਂਜੀ ਸਰ।
ਹਾਂਜੀ ਹਾਂਜੀ।
ਹਾਂਜੀ। ਹਾਂਜੀ।
ਕਿਆ ਕਿਆ ਦੇਖਿਆ ਇੱਥੇ ਮੌਕੇ ਤੇ ਪਹੁੰਚੇ?
ਸੀਸੀਟੀਵੀ ਤਾਂ ਮੈਂ ਹਾਲੇ ਦੇਖਿਆ ਨਹੀਂ ਹੈ ਜੀ ਤੇ ਬਾਕੀ ਜੋ ਵੀ ਮੈਨੂੰ ਹੁਕਮ ਲਾਵੇ, ਮੌਕੇ ਤੇ ਜਾ ਕੇ ਦੇਖੋ ਜੀ। ਤੇ ਅਸੀਂ ਜਾਨਵਰ ਦੀ ਵੀ ਭਾਲ 'ਚ ਆ ਵੀ ਕਿਤੇ ਇੱਥੇ ਨਾ ਮਤਲਬ ਮਰਿਆ ਪਿਆ ਹੋਵੇ ਜੀ, ਬੋਡੀ ਉਹਦੀ ਹੈ।
ਉਹ ਤਾਂ ਲੈ ਗਏ ਜੀ ਚੱਕ ਕੇ।
ਹਾਂਜੀ।
ਉਹ ਗੱਡੀ 'ਚ ਪਾਉਂਦੇ ਦੇਖੇ ਮੈਂ।
ਹਾਂਜੀ।
ਕੱਲ ਰਾਤ ਲਗਭਗ 11 ਵਜੇ ਦੇ ਕਰੀਬ ਪਤਾ ਲੱਗਿਆ ਕਿ ਪਿੰਡ ਤਲਵਾੜੇ ਦੇ ਵਿੱਚ, ਜਿਹੜਾ ਰੋਡ ਦਬੇਟੇ ਤੋਂ ਤਲਵਾੜੇ ਵੱਲ ਜਾਂਦਾ ਹੈ, ਉੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਸ਼ਿਕਾਰੀਆਂ ਨੇ ਸ਼ਿਕਾਰ ਕੀਤਾ, ਜਿਹਦੇ ਵਿੱਚ ਵਾਈਲਡ ਬੋਰ ਦਾ ਜਿਹੜਾ ਸ਼ਿਕਾਰ ਕੀਤਾ ਹੈ ਔਰ ਜਿਹੜਾ ਸ਼ਿਕਾਰ ਕਰਨ ਦੀ ਜਗ੍ਹਾ ਸੀ, ਬੜੀ ਸੈਂਸਿਟਿਵ ਸੀਗੀ। ਬਾਈ ਚਾਂਸ ਮਿਸ ਫਾਇਰ ਹੁੰਦਾ ਤਾਂ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀ। ਵੱਡੀ ਮੰਦਭਾਗੀ ਘਟਨਾ ਹੈ। ਜਿਹੜੇ ਲੋਕ ਸ਼ਿਕਾਰ ਕਰਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਸੁਚੇਤ ਹੋਣਾ ਚਾਹੀਦਾ ਕਿ ਇਹ ਜਿਹੜੇ ਜੰਗਲੀ ਜਾਨਵਰਾਂ ਨੂੰ ਇੰਝ ਮਾਰਨਾ, ਇਹ ਗੈਰ ਕਾਨੂੰਨੀ ਹੁੰਦਾ, ਨਹੀਂ ਕਰਨਾ ਚਾਹੀਦਾ ਔਰ ਬਹੁਤ ਮਾੜਾ ਹੁੰਦਾ ਇਨਸਾਨੀ ਤੌਰ ਦੇ ਉੱਤੇ। ਸੋ ਅੱਜ ਮੈਂ ਲਗਾਨਾ ਡਿਊਟੀ, SHO ਸਾਹਿਬ ਨੂੰ ਕਹਿਣਾ, DSP ਸਾਹਿਬ ਨੂੰ ਕਿ ਜਿਹੜੀ ਗੱਡੀ ਰਾਤ ਕ੍ਰੋਸ ਕੀਤੀ ਹੈ, ਉਹਦੀ ਪੈਰਵਾਈ ਕਰਕੇ ਉਹਨਾਂ ਸ਼ਿਕਾਰੀਆਂ ਦੇ ਤਹਿ ਤੱਕ ਪੁੱਜਿਆ ਜਾਵੇ ਤਾਂ ਜੋ ਇਨ ਫਿਊਚਰ ਇੱਦਾਂ ਦੀ ਮੰਦਭਾਗੀ ਘਟਨਾ ਨਾ ਹੋਵੇ।
ਬੇਨਤੀ।
ਅੱਜ ਦੱਸਿਓ ਜੀ, ਕਿਆ ਹਾਦਸਾ ਹੋਇਆ ਸੀਗਾ?
ਹਾਂ, ਮੈਂ ਉਹੀ ਦੱਸਿਆ ਜੀ ਪਹਿਲਾਂ ਵੀ ਰਾਤ 11:15-20 ਮਿੰਟ ਦੀ ਗੱਲ ਹੈ ਵੀ ਮੈਂ ਸੁੱਤਾ ਸੀਗਾ ਆਪਣੇ ਬੈੱਡਰੂਮ 'ਚ ਅਤੇ ਬਹੁਤ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਅਤੇ ਇੱਕ ਜਾਨਵਰ ਦੇ ਕੁਰਲਾਉਣ ਦੀ ਆਵਾਜ਼ ਆਈ ਅਤੇ ਮੈਂ ਫਟਾਫਟ ਆਪਣੇ ਬੈਕ ਡੋਰ ਤੋਂ ਲਾਈਟਾਂ ਜਗਾ ਕੇ ਬਾਹਰ ਆ ਕੇ ਦੇਖਿਆ ਅਤੇ ਕੁਛ ਤਿੰਨ ਚਾਰ ਬੰਦੇ ਸੀਗੇ, ਉਹ ਕੁਛ ਉਹਦੇ 'ਤੇ ਹੈਮਰਿੰਗ ਵਗੈਰਾ ਕਰ ਰਹੇ ਸੀਗੇ ਜਾਨਵਰ 'ਤੇ, ਜਾਨਵਰ ਤੜਪ ਰਿਹਾ ਸੀਗਾ। ਮੈਂ ਆਵਾਜ਼ ਮਾਰ ਕੇ ਪੁੱਛਿਆ ਵੀ ਕੌਣ ਹੋ ਭਾਈ, ਕਿਆ ਕਰ ਰਹੇ ਹੋ ਇੱਥੇ? ਅਤੇ ਉਹ ਕੋਈ ਨਹੀਂ ਬੋਲਿਆ। ਫਿਰ ਮੈਂ ਆਪਣਾ ਉੱਧਰੋਂ ਮਤਲਬ ਨਿਕਲ ਕੇ ਆਪਣੇ ਮੇਨ ਡੋਰ 'ਤੇ ਆਇਆ। ਇਨ ਬਿਟਵੀਨ ਉਹਨਾਂ ਨੇ ਉਸ ਜਾਨਵਰ ਨੂੰ ਆਪਣੀ ਗੱਡੀ 'ਚ ਸੁੱਟਿਆ, ਕਾਲੇ ਰੰਗ ਦੀ ਸਕਾਰਪੀਓ ਸੀਗੀ, ਅਤੇ ਉਹ ਲੈ ਕੇ ਨੱਠ ਗਏ। ਮੈਂ ਨੰਬਰ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਬੰਦੇ ਵੀ ਮਤਲਬ ਦੇਖਣ ਦੀ ਕੋਸ਼ਿਸ਼ ਕੀਤੀ, ਚਲੋ ਮਾਸਕ ਇੱਦਾਂ ਉਹ ਦੂਏ ਟੋਪੀਆਂ ਵਗੈਰਾ ਲਾਈਆਂ ਸੀਗੀਆਂ ਅਤੇ PB 10 A something ਕੁਛ ਵਿੱਚੋਂ ਇੱਕ ਡਿਜਿਟ ਨਹੀਂ ਸਪੀਡ ਨਾਲ, ਕਿਉਂਕਿ ਮੈਨੂੰ ਇਹ ਵੀ ਹੈ ਕਿ ਕਿਤੇ ਮੇਰੇ ਉੱਤੇ ਹੀ ਨਾ ਗੱਡੀ ਚੜ੍ਹਾ ਦੇਣ। ਅਤੇ 9858 ਨੰਬਰ ਗੱਡੀ ਹੈ, ਪੁਰਾਣੇ ਮਾਡਲ ਦੀ ਸਕਾਰਪੀਓ ਹੈ। ਸੋ ਇਹ ਇੱਕ ਮੰਦਭਾਗੀ ਗੱਲ ਹੋਈ ਹੈ ਜੀ, ਕੋਈ ਜਾਨਵਰ ਉਹਨਾਂ ਨੇ ਮਾਰਿਆ ਹੈ ਸੂਰ, ਅਤੇ ਕਿਉਂਕਿ ਉਹ ਕੈਮਰੇ ਜਦੋਂ ਅਸੀਂ ਆਪਣੇ ਦੇਖੇ ਤਾਂ ਉਹਨਾਂ 'ਚ ਸੂਰ ਇੱਦਾਂ ਐਂਟਰ ਕਰਦੇ ਮਤਲਬ ਦਿਖੇ ਹੈ।
ਤੇ ਹੁਣ ਇੱਥੇ ਬਲੱਡ ਵੀ ਗਿਰੇ ਹੋਏ।
ਹਾਂ, ਬਲੱਡ ਵਗੈਰਾ ਤੁਸੀਂ ਦੇਖ ਹੀ ਲਿਆ, ਮਤਲਬ ਕਾਫੀ ਡਿੱਗਿਆ ਹੋਇਆ ਹੈਗਾ ਅਤੇ ਔਰ ਉਹ ਲੈ ਕੇ ਨਾਲ ਲੈ ਕੇ ਚਲੇ ਗਏ।
ਕਿਆ ਫਿਰ ਗੱਡੀ ਹੈ ਜੀ ਉਹ?
ਨਹੀਂ ਜੀ ਨਹੀਂ, ਪੁਰਾਣੇ ਮਾਡਲ ਦੀ ਸਕਾਰਪੀਓ ਹੈ, ਬਲੈਕ ਕਲਰ ਦੀ ਹੈ।
ਬਲੈਕ ਕਲਰ।
ਉਹ ਕੈਮਰੇ ਦੇ ਵਿੱਚ ਹੈਗੀ ਹੈ ਸਾਡੇ ਪਿੰਡ 'ਚ ਕਿਸੇ।
ਉਸ ਤਰ੍ਹਾਂ ਦੀ ਗੱਡੀ ਸਾਡੇ ਇਹ ਨਹੀਂ ਪਤਾ।
ਇਹ ਜੀ ਹੁਣ ਕਹਿ ਨਹੀਂ ਸਕਦੇ ਵੀ ਕੋਈ ਲਾਗਲੇ ਪਿੰਡਾਂ ਦੇ ਹੈ ਜਾਂ ਕੋਈ ਬਾਹਰਲੇ ਹੈ ਵੀ। ਵੈਸੇ ਨੰਬਰ PB 10 A something ਹੈ ਔਰ 9858 ਨੰਬਰ ਹੈ। ਔਰ ਮੁੰਡੇ ਜਿੱਦਾਂ ਦਾੜੀਆਂ ਦੂੜੀਆਂ ਮਤਲਬ ਰੱਖੀਆਂ ਹੋਈਆਂ, ਕੈਪਾਂ ਕੂਪਾਂ ਲਗਾਈਆਂ ਹੋਈਆਂ, ਪਛਾਣ ਨਹੀਂ ਮੈਂ ਸਕਿਆ। ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ ਬੇਟੇ ਨੇ, ਸੁਮਿਤ ਨੇ, ਅਤੇ ਪੁਲਿਸ ਵਾਲੇ ਵੀ ਆਏ। ਉਹਨਾਂ ਨੂੰ ਵੀ ਅਸੀਂ ਇਹੀ ਗੱਲ ਦੱਸੀ ਵੀ ਇਹ ਤੁਸੀਂ ਮਤਲਬ ਗੱਡੀ ਟਰੇਸ ਕਰੋ ਜੀ, ਉਹ 'ਚ ਤੁਹਾਨੂੰ ਉਹ ਵੀ ਬਰਾਮਦ ਹੋ ਜਾਏਗਾ ਜੋ ਸ਼ਿਕਾਰ ਉਹਨਾਂ ਨੇ ਕੀਤਾ ਔਰ ਬੰਦੇ ਵੀ ਟਰੇਸ ਹੋ ਜਾਣਗੇ। ਸੋ ਹੁਣ ਤੁਹਾਡੇ ਮਾਧਿਅਮ ਨਾਲ ਵੀ ਇਹੀ ਕਹਿੰਦੇ ਆ ਵੀ ਉਹ ਗੱਡੀ ਨੂੰ ਟਰੇਸ ਕੀਤਾ ਜਾਵੇ, ਕਿਉਂਕਿ ਨੰਗਲ ਦੇ ਵਿੱਚ ਕਾਲੀ ਸਕਾਰਪੀਓ ਕੋਈ ਜ਼ਿਆਦਾ ਨਹੀਂ ਹੈਗੀਆਂ, ਇੱਕ ਦੋ ਹੀ ਹੈ, ਉਹ ਵੀ ਪੁਰਾਣੇ ਮਾਡਲ ਦੀ ਹੈ ਅਤੇ ਨੰਬਰ ਵੀ ਤੁਹਾਨੂੰ ਦੱਸ ਦਿੱਤਾ। ਅਗਰ ਹੋ ਜਾਏ ਤਾਂ ਇਹੋ ਜਿਹੇ ਮਤਲਬ ਬੰਦਿਆਂ ਨੂੰ ਪੁਨਿਸ਼ ਕੀਤਾ ਜਾਵੇ ਤਾਂ ਕਿ ਨਿਰਦੋਸ਼ ਜਾਨਵਰਾਂ ਦੀ ਹੱਤਿਆ ਨਾ ਕੀਤੀ ਜਾਵੇ। ਉਹ ਜੰਗਲ ਹੈ, ਸਾਡੇ ਉੱਪਰ ਢੈਲਾ ਹੈਗਾ ਜੀ, ਉੱਥੋਂ ਆ ਜਾਂਦੇ ਜਾਨਵਰ ਪਾਣੀ ਪੂਣੀ ਦੀ ਜਾਂ ਭੋਜਨ ਦੀ ਤਲਾਸ਼ 'ਚ ਅਤੇ ਕੋਈ ਨੁਕਸਾਨ ਨਹੀਂ ਕਰਦੇ, ਵਾਪਸ ਚਲੇ ਜਾਂਦੇ। ਪਰ ਇਹ ਜਿਹੜਾ ਸ਼ਿਕਾਰ ਹੋਇਆ, ਔਰ ਸਭ ਤੋਂ ਬੜੀ ਗੱਲ ਹੈ ਕਿ ਮੇਰੇ ਮਕਾਨ ਦੇ ਬਿਲਕੁਲ ਬੈਕ 'ਤੇ, ਅਗਰ ਉਹ ਮਿਸਫਾਇਰ ਹੁੰਦਾ ਤਾਂ ਮੇਰੇ ਘਰ 'ਚ ਕੋਈ ਵੀ ਮਿਸ ਹੈਪਨਿੰਗ ਹੋ ਸਕਦੀ ਸੀ। ਸੋ ਅਸੀਂ ਮਤਲਬ ਮੀਡੀਆ ਰਾਹੀਂ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Okay, thank you.
ਨਾਮ ਬੋਲੋ ਪਹਿਲਾਂ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਜੀ, ਪਿੰਡ 'ਚ ਜਿਹੜੀ ਘਟਨਾ ਹੋ ਗਈ ਰਾਤ, ਕਹਿੰਦੇ ਸ਼ਿਕਾਰੀ ਸੀਗੇ, ਕਾਫੀ ਗੋਲੀਆਂ ਚਲਾਈਆਂ, ਸ਼ਿਕਾਰ ਕਰਕੇ ਲੈ ਗਏ। ਕਿੱਦਾਂ ਜਾਣਕਾਰੀ ਮਿਲੀ, ਕੀ ਕਹਿਣਾ ਚਾਹੁੰਦੇ ਹੋ, ਦਿਓ ਜਾਣਕਾਰੀ।
ਰਾਤ ਜੀ ਆਪਣੇ ਸਮਿਤ ਜੀ ਨੇ ਦੱਸਿਆ ਕਿ ਰਾਤ ਤਕਰੀਬਨ 11, 11:15 ਦੇ ਟਾਈਮ ਤਾਂ ਜੀ ਉਹ ਕਾਲੇ ਰੰਗ ਦੀ ਸਕਾਰਪੀਓ ਆਈ, ਤਾਂ ਉਹਨੇ ਜਿਹੜਾ ਇੱਕ ਗੋਲੀ ਵਗੈਰਾ ਚਲਾਈ ਇੱਥੇ, ਤਾਂ ਉਹਨਾਂ ਨਾਲ ਕੋਈ ਸੂਰ ਵਗੈਰਾ ਕਹਿੰਦੇ ਮਰਿਆ, ਤਾਂ ਉਹਨਾਂ ਨਾਲ ਉਹ ਚੱਕ ਕੇ ਫਟਾਫਟ 2-4 ਮਿੰਟ 'ਚ ਹੀ ਲੈ ਕੇ ਭੱਜ ਗਏ। ਤਾਂ ਰਾਤ ਫਿਰ ਇਹਨਾਂ ਨੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਵੀ ਦੱਸਿਆ ਸੀ ਤੇ ਐਸਐਚਓ ਸਾਹਿਬ ਆਏ ਤੇ ਮੌਕੇ ਤੇ, ਫਿਰ ਦੇਖਦੇ ਹਾਂ ਹੁਣ ਭਾਲ ਕਰ ਰਹੇ ਆ ਤੇ ਛੇਤੀ ਛੇਤੀ ਕਹਿੰਦੇ ਉਹ ਗੱਡੀ ਨੂੰ ਫੜਾਂਗੇ।
ਸਰ, ਕੀ ਕੀ
ਅਪੀਲ ਇਹੀ ਹੈ ਕਿ ਜੀ ਜਿਹੜਾ ਇੱਕ ਤਾਂ ਥੋੜ੍ਹੀ ਜਿਹੀ ਗਸ਼ਤ ਵਗੈਰਾ ਪੁਲਿਸ ਵਾਲਿਆਂ ਨੂੰ ਕਹੂੰਗੇ ਕਿ ਵਧਾਓ ਆਪਣੇ ਏਰੀਏ 'ਚ, ਜਿਹੜੀ ਇੱਧਰ ਰਾਤ ਨੂੰ ਅਵਾਰਾ ਗੱਡੀਆਂ ਘੁੰਮਦੇ ਘੁੰਮਦੇ ਜਾਂ ਸ਼ਿਕਾਰੀ ਸ਼ਿਕੂਰੀਆਂ ਨਾਲ ਥੋੜ੍ਹਾ ਸ਼ਿਕੰਜਾ ਕੱਸਿਆ ਜਾਵੇ, ਠੀਕ ਹੈ ਨਾ ਜੀ।
ਹਾਂ ਹਾਂ
ਤਾਂ ਤਾਂ ਹੀ ਹੈ ਤੇ ਇਹ ਵੀ ਇਹਨਾਂ ਦੇ ਨਾਲ ਇਹਦੇ ਘਰ ਵੀ ਨਾਲ ਹੈ, ਤਾਂ ਕਦੀ ਕਿਆ ਪਤਾ ਸਾਲੀ ਗੋਲੀ ਇੱਧਰ ਦੇ ਉੱਧਰ ਨੂੰ ਵੀ ਚੱਲ ਸਕਦੀ, ਕੁਛ ਵੀ ਮਿਸਕਟ ਹੋ ਸਕਦਾ ਸਿਸਟਮ ਖਰਾਬ।
ਹਾਂ ਹਾਂ।
ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਪ੍ਰਸ਼ਾਸਨ ਨੂੰ ਕਿ ਇਹਨਾਂ ਪਰ ਥੋੜ੍ਹਾ ਜਿਹਾ ਸ਼ਿਕੰਜਾ ਜਿਹਾ ਕੱਸਿਆ ਜਾਵੇ।
ਪਤਾ ਲੱਗਿਆ ਸੀ ਕਿ ਉੱਥੇ ਕੋਈ ਗੋਲੀ ਚੱਲਣ ਦੀ ਆਵਾਜ਼ ਆਈ। ਜਦੋਂ ਉੱਥੇ ਜਾ ਕੇ ਵੈਰੀਫਾਈ ਕੀਤਾ ਤਾਂ ਇੱਕ ਜਿਹੜੀ ਵੀਡੀਓ ਆਉਂਦੀ, ਵੀਡੀਓ ਦੇ ਵਿੱਚ ਇੱਕ ਸੂਰ ਅਤੇ ਉਹਦੇ ਬੱਚੇ ਜਾਂਦੇ ਦਿਖਾਈ ਦਿੱਤੇ ਅਤੇ ਉਸ ਤੋਂ ਇਲਾਵਾ ਜਿਹੜਾ ਮਤਲਬ ਜੋ ਦੇਖਿਆ ਉੱਥੇ ਬਲੱਡ ਵੀ ਸੀ ਅਤੇ ਵਾਈਲਡ ਲਾਈਫ ਜਿਹੜੀ ਹੈਗੀ ਸੈਂਚਰੀ ਵਾਲੇ, ਉਹਨਾਂ ਨਾਲ ਵੀ ਗੱਲ ਹੋਈ ਹੈ ਸਾਡੀ ਆਪਣੇ ਫੋਰੈਸਟ ਗਾਰਡ ਅਤੇ ਬਾਕੀਆਂ ਨਾਲ, ਅਤੇ ਉਹ ਕਹਿੰਦੇ ਨੇ ਕਿ ਆਪਾਂ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਮਤਲਬ ਕਿ ਇਨਵੈਸਟੀਗੇਸ਼ਨ ਵਿੱਚ ਆਊਗਾ ਉਸ ਆਧਾਰ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ,
ਨਹੀਂ, ਉਹ ਨਹੀਂ ਕੁਛ ਵੀ ਮਿਲਿਆ। ਹਾਂ, ਉਹ ਮਤਲਬ ਉਹ ਜਿਹੜਾ ਹੈਗਾ ਜੀ ਉਹੀ ਕਰੂਗੀ ਮਤਲਬ ਕਾਰਵਾਈ ਨਾ, ਤਫਤੀਸ਼, ਇਨਵੈਸਟੀਗੇਸ਼ਨ ਜਿਹੜੀ ਵਾਈਲਡ ਲਾਈਫ ਵਾਲੇ ਕਰਨਗੇ।
ਕਿਸ ਕਿਸ ਐਂਗਲ ਤੇ ਪੁਲਿਸ ਕੰਮ ਕਰ ਰਹੀ ਹੈ?
ਇਸ ਪੁਲਿਸ ਦਾ ਦੇਖੋ ਜੀ, ਜਦੋਂ ਸਾਨੂੰ ਉਹਨਾਂ ਵੱਲੋਂ ਕੁਛ ਲਿਖ ਕੇ ਆਊਗਾ ਉਸ ਆਧਾਰ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਜਦੋਂ ਅਸੀਂ ਬਲੱਡ ਵਗੈਰਾ ਕਰੇ।
ਹਾਂ, ਫਿਰ ਉਸ ਆਧਾਰ 'ਤੇ ਜਿਹੜੀ ਕਾਰਵਾਈ ਕੀਤੀ ਜਾਊਗੀ।
ਸਰ, ਪਿਛਲੇ ਦਿਨੀ ਸ਼ਿਕਾਰੀ ਲਗਾਤਾਰ ਹਥਿਆਰ ਲੈ ਕੇ ਨੰਗਲ 'ਚ ਘੁੰਮ ਰਿਹਾ ਸਰ, ਪੁਲਿਸ ਗਸ਼ਤ ਕਰਦੀ ਕੋਈ ਇਸ ਤਰ੍ਹਾਂ ਰੋਕ ਕੇ ਜਾਂ ਕੋਈ ਇਸ ਤਰ੍ਹਾਂ ਦੀ ਹੈ ਸਰ?
ਅਗਰ ਕੋਈ ਆਊਗਾ ਜੀ ਸਾਡੇ ਅੜਿੱਕੇ ਤਾਂ ਆਪਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਂਗੇ। ਮੇਰੇ ਕੋਲ ਤਾਂ ਇੱਕ ਇਹ ਆਈ ਸੀ ਜੀ ਨੌਲੇਜ, ਮੇਰੀ ਨੌਲੇਜ 'ਚ ਇਹ ਵਾਲਾ ਕੇਸ ਹੈ। ਇੱਕ ਪਹਿਲਾਂ ਸੂਰ ਮਰਿਆ ਹੋਇਆ ਸੀ। ਦੋ ਕੇਸ ਆਏ ਨੇ ਮਤਲਬ ਇਹ ਜੋ ਸਾਡੇ ਅੱਗੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ, ਆਪਾਂ ਉਹਨਾਂ ਦੇ ਡਿਪਾਰਟਮੈਂਟ ਨਾਲ ਮਿਲ ਕੇ ਟਾਈ ਅਪ ਕਰਕੇ ਜਿਹੜੀ ਕਾਨੂੰਨੀ ਕਾਰਵਾਈ।
ਪੁਲਿਸ ਵੱਲੋਂ ਵੀ ਗਸ਼ਤ ਵਧਾਈ ਜਾ ਰਹੀ ਹੈ।
ਬਿਲਕੁਲ, ਆਪਾਂ ਨਾਕੇਬੰਦੀ ਕਰ ਰਹੇ ਹਾਂ ਜੀ, ਰੋਜ਼ ਦੇ 15 15 20 ਚਲਾਨ ਕਰ ਰਹੇ।